ਚਿੱਟੇ ਦਾ, ਟੀਕੇ ਦਾ, ਕੈਪਸੂਲਾਂ ਦਾ ਬਦਲਾਵ ਹੈ ਅਫੀਮ ਤੇ ਪੋਸਤ। ਕੋਈ ਰਾਜੀ ਰਵੇ, ਗੁੱਸੇ ਰਵੇ, ਮੈਂ ਅਫੀਮ ਤੇ ਪੋਸਤ ਵਾਲਾ ਬੰਦਾ ਕਦੇ ਮਰਦਾ ਨਹੀਂ ਵੇਖਿਆ। ਤੁਸੀਂ ਵੇਖਿਆ? ਨਸ਼ਾ ਖਾ ਕੇ ਜ਼ਿਆਦਾ ਕੰਮ ਕਰਦਾ, ਪਰ ਫੇਰ ਅਸੀਂ ਉਹਨੂੰ ਬੰਦ ਕਰਕੇ ਉਹਨੂੰ ਠੀਕ ਕਰਾਂਗੇ ਬੰਦੇ। ਨਹੀਂ ਤਾਂ ਸਿੱਧਾ ਨਹੀਂ ਕੋਈ ਨਸ਼ਾ ਬੰਦ ਕਰ ਸਕਦੀ ਸਰਕਾਰ। ਇਹ ਲਿਖ ਕੇ ਲੈ ਲਓ, ਝੂਠ ਬੋਲਦਾ ਹੈ ਜੋੜਾ ਵੀ ਬੋਲਦਾ। ਇਹ ਐਵੇਂ ਤਰੀਕੇ ਕੱਢਣੇ ਪੈਣਗੇ ਜਨਾਬ। ਜੇ ਤਰੀਕੇ ਕੱਢੋਗੇ ਤਾਂ ਪੰਜਾਬ ਬਚੇਗਾ। ਆ ਗੈਂਗਸਟਰ ਹੈ, ਆ ਗਈ ਸਰਕਾਰ, ਰੰਧਾਵਾ ਸਾਹਿਬ ਮਹੀਨੇ 'ਚ ਖਤਮ ਕਰ ਦਿਆਂਗੇ। ਹੁਣ ਪੁੱਛੋ ਕਿਵੇਂ? ਇਹ ਕਾਨੂੰਨ ਬਣਿਆ ਜਾਊਗਾ, ਗੈਂਗਸਟਰ ਦੇ ਪਰਿਵਾਰ ਨੂੰ ਵੀ 120 ਬੀ ਚ 302 ਚ ਫੜ ਕੇ ਲਿਆਉਣਾ ਪਊਗਾ ਸਾਰੇ ਨੂੰ, ਚਾਹੇ ਮਾਮਾ ਹੈ ਤੇ ਚਾਹੇ ਚਾਚਾ ਹੈ ਤੇ ਚਾਹੇ ਦਾਦਾ ਹੈ ਤੇ ਚਾਹੇ ਪੁੱਤ ਹੈ ਤੇ ਚਾਹੇ ਪਤਨੀ ਹੈ ਤੇ ਚਾਹੇ ਮਾਂ ਹੈ। ਫੇਰ ਗੈਂਗਸਟਰ ਨੂੰ ਅਮਰੀਕਾ ਬੈਠੇ ਨੂੰ ਸੇਕ ਲੱਗੂਗਾ ਵੀ ਸਾਰਾ ਟੱਬਰ ਅੰਦਰ ਦੇਤਾ 302 ਚ। ਜੇ ਗੈਂਗਸਟਰ ਇੱਕ ਰਹਿ ਗਿਆ ਤਾਂ ਮੈਨੂੰ ਦੱਸ ਦਿਓ। ਤੇ ਜਿਹੜਾ ਜੇਲ੍ਹ ਚ ਹੋਇਆ, ਉਹਦੇ ਵਾਸਤੇ ਜੀਰੇ ਨੂੰ ਰਾਜਸਥਾਨ ਚੋਂ ਸੱਪ ਲਿਆਉਣਾ ਪਊਗਾ, ਜਿਹੜਾ ਜੇਲ੍ਹ 'ਚ ਛੱਡਣਾ ਪਊਗਾ, ਜਿਹੜਾ ਰਾਤ ਨੂੰ ਵੱਢ ਜੂਗਾ ਉਹਨੂੰ। ਕਹਿਣ ਦਾ ਮਤਲਬ ਮਰ ਗਿਆ। ਦੁਬਈ ਦੇ ਵਿੱਚ 25 ਕਿਲੋ ਦਾ ਸੋਨੇ ਦਾ ਹਾਰ ਨੂੰ ਕੋਈ ਹੱਥ ਨਹੀਂ ਲਾਉਂਦਾ, ਖਾਲੀ ਐ, ਸਿੱਧਾ ਪਿਆ। ਕਾਨੂੰਨ ਹੈ ਵੀ ਹੱਥ ਵੱਢੇ ਜਾਣਗੇ। ਇਹ ਨਹੀਂਗਾ ਵੀ ਟੈਲੀਫੋਨ ਕਰਕੇ ਹਰਮੀਤ ਸਿੰਘ ਛਡਾ ਲਊਗਾ, ਸੋਨਾ ਚੋਰੀ ਹੋ ਗਿਆ। ਤਾਂ ਕਾਨੂੰਨ ਬਣਾਓ, ਤੁਹਾਡਾ ਬਾਹਰ ਸੋਨਾ ਲਮਕੀ ਜਾਵੇ, ਕੋਈ ਨਹੀਂ ਹੱਥ ਲਾਉਂਦਾ ਜੇ ਕਾਨੂੰਨ ਬਣਾਓ। ਸਰਦਾਰ ਜੀ, ਕੋਈ ਕਹਿੰਦਾ ਯਾਰ ਅਸੀਂ ਆਪ ਹੀ ਸਜ਼ਾ ਦੇ ਦਿਆਂਗੇ, ਬੰਦਾ ਮਾਰ ਦਿਆਂਗੇ। ਆ ਪੁਲਿਸ ਵਾਲਿਆਂ ਨੂੰ ਯਾਰ ਚਾਰ ਬੰਦੇ ਜਿਹੜੇ ਇੱਧਰ ਵਿਚਾਲੇ ਖੜੇ ਆ ਬਾਈ, ਸਾਈਡ ਤੇ ਹੋ ਜਾਓ, ਉਹ ਪਿੱਛੇ ਬੁੜੀਆਂ ਬੈਠੀਆਂ। ਕਹਿਣ ਨਾਲ ਉਹ ਕਹਿੰਦੇ ਅਸੀਂ ਆਪ ਹੀ ਸਜ਼ਾ ਦੇ ਦਿਆਂਗੇ, ਬੰਦਾ ਮਾਰ ਦਿਆਂਗੇ। ਫੇਰ ਜੇ ਐ ਆਪ ਹੀ ਸਜ਼ਾ ਦੇਣ ਲੱਗ ਪਏ, ਫੇਰ ਤਾਂ ਬਾਈ ਜੀ ਰੋਜ਼ ਤੁਹਾਡੇ ਘਰੇ ਵੱਢਾ ਟੁੱਕੀ ਹੋਣ ਲੱਗ ਪਊ ਜੇ ਕਾਨੂੰਨ ਨਾ ਰਿਹਾ। ਤੁਹਾਡਾ ਕੰਮ ਹੈ ਉਹਨੂੰ ਥਾਣੇ ਫੜਾਉਣਾ, ਥਾਣੇ ਵਾਲੇ ਦਾ ਕੰਮ ਹੈ ਜੱਜ ਨੇ ਸਜ਼ਾ ਦੇਣੀ। ਇਹ ਦੇਸ਼ ਦਾ ਸੰਵਿਧਾਨ ਹੈ। ਆ ਗੈਂਗਸਟਰ ਨੂੰ ਟਿਕਟ ਦੇਤੀ ਹੈ ਤਾਂ ਰੋਜ਼ ਇਹ ਤਾਂ ਸੌਖਾ ਕੰਮ ਹੈ, ਮੁੰਡੇ ਵਿਹਲੇ ਹੈ, ਕੋਈ ਚਾਕੂ ਲੈ ਲੂਗਾ, ਕੋਈ ਕਿਰਪਾਨ ਲੈ ਲੂਗਾ। ਕਿਉਂਕਿ ਰੇਹੜੀ ਵਾਲੇ ਨੂੰ ਮੈਂ ਮਿਲਿਆ ਸੀ ਪਰਸੋਂ ਚੌਥੇ, ਉਹ ਕਹਿੰਦਾ ਬਾਈ ਜੀ ਲਾ ਲੈਂਦੇ ਆ ਬਰਛਾ ਤੇ ਕਹਿੰਦੇ ਲਿਆ 5000। ਟਮਾਟਰ ਵਾਲੇ ਨੂੰ ਨਹੀਂ ਛੱਡਦਾ, ਤੁਹਾਡੇ ਤੋਂ ਵੀ ਲੈ ਲੈਣਗੇ ਹੌਲੀ ਹੌਲੀ। ਤੁਹਾਨੂੰ ਲੱਗਦਾ ਵੀ ਅਸੀਂ ਜੱਟ ਆ, ਘੈਂਟ ਹੈ, ਤੂੰ ਫੜਿਆ ਲਓ ਜੇ ਹੋਰ 10 ਮਹੀਨੇ ਐਂ ਕੰਮ ਚੱਲ ਗਿਆ। ਸੋ ਕਹਿਣ ਦਾ ਮਤਲਬ ਹੈ ਇਹਨਾਂ ਗੱਲਾਂ ਬਾਰੇ ਸਾਨੂੰ ਵਿਚਾਰ ਕਰਨਾ ਪਊ।
ਤਾਂ ਕਾਂਗਰਸ ਪਾਰਟੀ ਚੰਗੀ ਹੈ। ਕਾਂਗਰਸ ਪਾਰਟੀ ਨੇ ਬਾਜ਼ਾਰਾਂ ਦੀਆਂ ਰੌਣਕਾਂ, ਪੰਜਾਬ ਦੀਆਂ ਰੌਣਕਾਂ ਵਾਪਸ ਲਿਆਂਦੀਆਂ। ਸਰਦਾਰ ਜੀ, ਅੱਜ 50 ਲੱਖ ਦਾ ਕਿੱਲਾ ਇਸ ਕਰਕੇ ਹੋਇਆ ਕਿ ਪੰਜਾਬ 'ਚ ਅਮਨ ਔਰ ਸ਼ਾਂਤੀ ਸੀ। ਹੁਣ ਕੋਈ ਵੱਡਾ ਸੇਠ ਤੁਹਾਡੇ ਫੈਕਟਰੀ ਲਾਉਣ ਲਈ ਤਿਆਰ ਨਹੀਂਗਾ। ਅਗਲਾ ਕਹਿੰਦਾ ਉੱਧਰ ਲਾਉਣੀ ਹੈ ਬਈ, ਪਰਲੇ ਪਾਸੇ ਜਾ ਕੇ ਕਿਤੇ ਹਿਮਾਚਲ 'ਚ ਹੋਰ ਜਿੱਥੇ, ਇੱਥੇ ਕੋਈ ਪਤਾ ਨਹੀਂ ਨਾਲੇ ਮਾਰ ਜੇ, ਨਾਲੇ ਕੋਈ ਬਾਹਰ ਆ ਜੇ। ਦੱਸੋ ਕਿਹੜੀ ਫੈਕਟਰੀ ਲੱਗੀ ਹੈ ਤਰਨ ਤਾਰਨ 'ਚ? 11 ਸਾਲ ਹੋ ਗਏ ਬੀਜੇਪੀ ਦਾ ਪ੍ਰਧਾਨ ਮੰਤਰੀ ਹੈ, 1 ਰੁਪਿਆ ਨਹੀਂ ਸਾਨੂੰ ਦਿੱਤਾ। ਕੀ ਦਿੰਦਾ ਬੀਜੇਪੀ ਵਾਲਾ? 6000 ਰੁਪਿਆ ਸਾਲ ਦਾ ਕਈ ਕਿਸਾਨਾਂ ਨੂੰ ਆਉਂਦਾ। ਉਹ 6000 ਦਾ ਤਾਂ ਬੱਕਰੀ ਖਾ ਜਾਂਦੀ ਹੈ ਯਾਰ ਮਹੀਨੇ ਦਾ। ਮੈਂ ਕਾਂਗਰਸ 'ਚ ਕਿਉਂ ਹੈ? ਰੰਧਾਵਾ ਜੀ, ਡੈਣੀ ਜੀ ਕਾਂਗਰਸ ਕਿਉਂ ਹੈ? ਕਾਂਗਰਸ ਨੇ ਸਰਦਾਰਾਂ ਨੂੰ ਮਾਣ ਦਿੱਤਾ ਹੈ। ਪਹਿਲਾ ਦੇਸ਼ ਦਾ ਪ੍ਰਧਾਨ ਮੰਤਰੀ ਪੱਗ ਵਾਲਾ ਬਣਾਇਆ ਕਾਂਗਰਸ ਨੇ ਬਣਾਇਆ, ਮਨਮੋਹਨ ਸਿੰਘ, ਜਿਹੜਾ ਬਿਜਲੀ ਦੇ ਖੰਭੇ ਥੱਲੇ ਬਹਿ ਕੇ ਪੜ੍ਹਿਆ ਕਰਦਾ ਸੀ। ਪਹਿਲਾ ਦੇਸ਼ ਦਾ ਗਿਆਨੀ ਜੈਲ ਸਿੰਘ, ਜਿਹੜਾ ਸਾਈਕਲ ਤੇ ਜਾਂਦਾ ਸੀ ਤੇ ਪਾਠ ਕਰਿਆ ਕਰਦਾ ਸੀ। ਪਾਠੀ ਨੂੰ, ਗੁਰਦੁਆਰੇ ਦੇ ਪਾਠੀ ਕੋਈ ਦੇਸ਼ ਦਾ ਰਾਸ਼ਟਰਪਤੀ ਬਣ ਸਕਦਾ ਹੈ? ਲਓ ਮੈਂ ਪਾਰਟੀ ਛੱਡ ਦੂੰਗਾ, ਜਿਹੜੀ ਪਾਰਟੀ ਚ ਆਖੋਗੇ ਜਾਊਂਗਾ, ਤਾਂ ਬਣਾਓ। ਗੁਰਦੁਆਰੇ ਦੇ ਗ੍ਰੰਥੀ ਨੂੰ ਸਾਡੇ ਨੂੰ ਰਾਸ਼ਟਰਪਤੀ ਬਣਾਓ। ਆ ਦੋ ਦ੍ਰੋਪਦੀ ਮੁਰਮੂ ਤੋਂ ਬਾਅਦ ਜਿਹੜੀ ਪਾਰਟੀ ਬਣਾਊਗੀ ਉਹਦੇ ਨਾਲ ਚੱਲਣਾ। ਬੂਟਾ ਸਿੰਘ ਪੱਠੇ ਪਾਉਂਦੇ ਸੀ, ਦੇਸ਼ ਦਾ ਗ੍ਰਹਿ ਮੰਤਰੀ ਬਣਾਇਆ ਕਾਂਗਰਸ ਪਾਰਟੀ ਨੇ। ਇਨ ਗਰੀਬ ਸਿੱਖਣ ਕੋ ਦੇਹੂੰ ਪਾਤਸ਼ਾਹੀ। ਫੌਜਾਂ ਦੇ ਜਰਨੈਲ ਬਣਾਏ ਯਾਰ। ਮਨਮੋਹਨ ਸਿੰਘ ਨੇ ਕਰਜ਼ਾ ਮਾਫ ਕੀਤਾ ਯਾਰ। ਮਨਮੋਹਨ, ਸਾਨੂੰ ਲੋਕ ਕਹਿੰਦੇ ਆ ਮੁੰਡੇ ਜੇ ਜਿਹੜੇ ਨਵੇਂ ਜੇ, ਉਹ 70 ਸਾਲਾਂ ਦੇ ਕਾਂਗਰਸ ਨੇ ਕੀ ਕੀਤਾ? ਮੈਂ ਕਿਹਾ ਤੂੰ ਜੰਮਿਆ ਹੀ ਨਹੀਂ ਸੀਗਾ ਉਦੋਂ, ਤੈਨੂੰ ਕੀ ਦੱਸੀਏ ਕੀ ਕੀਤਾ। ਇਸ ਦੇਸ਼ 'ਚ ਸੂਈ ਨਹੀਂ ਬਣਦੀ ਸੀ, ਹੁਣ ਇਸ ਦੇਸ਼ 'ਚ ਜਹਾਜ਼ ਬਣਦਾ ਹੈ। ਕਾਂਗਰਸ ਨੇ ਆਜ਼ਾਦੀ ਲਿਆਂਦੀ, ਸੂਈ ਤੋਂ ਲੈ ਕੇ ਜਹਾਜ਼ ਬਣਾਇਆ। 60 ਸਾਲ 70 ਸਾਲ ਸਾਡਾ ਰਾਜ ਰਿਹਾ, 12 ਸਾਲਾਂ ਦਾ ਰਾਜ ਸਾਡਾ ਹੈ ਨਹੀਂ। ਅਸੀਂ 70 ਸਾਲਾਂ 'ਚ ਡੀਏਪੀ ਖਾਦ ਦਾ ਰੇਟ ਲੈ ਕੇ ਆਏ 400 ਰੁਪਏ ਗੱਟਾ। ਅੱਜ ਤੋਂ 12 ਸਾਲ ਪਹਿਲਾਂ 400 ਰੁਪਏ ਸੀ ਜਦੋਂ ਮਨਮੋਹਨ ਸਿੰਘ ਸੀਗਾ, ਹੁਣ 1350 ਦਾ ਗੱਟਾ ਹੈ ਤੇ ਮਿਲਦਾ ਨਹੀਂ ਹੈ। ਇਹ ਸਾਡਾ ਰਾਜ ਸੀਗਾ। ਅੱਜ ਤੋਂ 12 ਸਾਲ ਪਹਿਲਾਂ ਜਦੋਂ ਮਨਮੋਹਨ ਸਿੰਘ ਦਾ ਰਾਜ ਸੀ ਸਰਦਾਰ ਜੀ, 22,000 ਰੁਪਏ ਤੋਲਾ ਸੋਨਾ ਸੀ, ਅੱਜ 1,28,000 ਹੈ। 60 ਸਾਲਾਂ 'ਚ ਅਸੀਂ 22,000 ਤੇ ਲਿਆਂਦਾ ਤੇ 12 ਸਾਲਾਂ 'ਚ ਉਹਨੇ ਮਾਂ ਦੇ ਸ਼ੇਰ ਨੇ ਲੱਖ ਰੁਪਏ ਦੇ ਉੱਤੇ ਟਪਾਤਾ। ਸਾਡੇ ਰਾਜ 45 ਰੁਪਏ ਡੀਜ਼ਲ ਸੀਗਾ, ਹੁਣ 90 ਰੁਪਏ ਡੀਜ਼ਲ ਹੈ। ਅੱਜ ਤੋਂ 12 ਸਾਲ ਪਹਿਲਾਂ ਅਸੀਂ 60 ਸਾਲਾਂ 'ਚ 45 ਤੇ ਲਿਆਂਦਾ, ਉਹਨਾਂ ਨੇ 12 ਸਾਲਾਂ 'ਚ ਟਪਾਤਾ।